ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਲੇ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਠੀਕ ਹੈ ਜੀ, ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ ਕਾਟਨ ਸੂਟਾਂ ਦੇ ਨਾਲ। ਤੁਸੀਂ ਸਭ ਤੋਂ ਪਹਿਲਾਂ ਰੈੱਡ ਸੂਟ ਜਿਹੜਾ ਚੈੱਕ ਕਰ ਸਕਦੇ ਹੋ ਚੁੱਕੇ ਹੋ, ਰੈੱਡ ਬਾਟਮ ਦੇ ਨਾਲ ਵਾਈਟ ਕਲਰ ਦੀ ਸ਼ਰਟ ਹੈ ਡਿਜੀਟਲ ਪ੍ਰਿੰਟ ਦੇ ਨਾਲ, ਬਹੁਤ ਜ਼ਿਆਦਾ ਸੋਹਣੀ ਕੈਮਰਿਕ ਕਾਟਨ ਦੇ ਮੈਚਿੰਗ ਸੂਟ ਨੇ। ਸੋ ਜਿਨ੍ਹਾਂ ਨੇ ਜਿਹੜਾ ਵੀ ਬਾਈ ਕਰਨਾ ਹੋਊਗਾ ਸੂਟ, ਤੇ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ D M ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਵਾਲੇ ਸੂਟ ਨੇ ਜਿਹੜੇ ਦੇਵਾਂਗੇ। ਇਹ ਸੂਟ ਵਿਦਆਊਟ ਦੁਪੱਟਾ ਨੇ, ਤੁਸੀਂ ਵਿਦ ਦੁਪੱਟਾ ਵੀ ਆਪਣੇ ਤੋਂ ਮੰਗਵਾ ਸਕਦੇ ਹੋ। ਬਹੁਤ ਸਾਰੇ ਪ੍ਰਿੰਟ ਨੇ, ਤੁਸੀਂ ਪ੍ਰਿੰਟ ਵਨ ਬਾਈ ਵਨ ਚੈੱਕ ਕਰ ਸਕਦੇ ਹੋ ਔਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ। ਇੱਕ ਮੈਂ ਤੁਹਾਨੂੰ ਸਾਰਿਆਂ ਨਾਲ, ਸਾਰੀਆਂ ਭੈਣਾਂ ਲਈ ਅੱਜ ਇਹ ਵਾਲੀ ਵੀਡੀਓ ਜਿਹੜੀ ਬਹੁਤ ਖਾਸ ਰਹਿਣ ਵਾਲੀ ਆ, ਕਿਉਂਕਿ ਮੈਂ ਕੁਛ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ, ਬਹੁਤ ਸਾਰੀਆਂ ਭੈਣਾਂ ਦੇ, ਕਿ ਪਾਰਟੀ ਵੇਅਰ ਸੂਟ, ਜਿਹੜੀ ਪਾਰਟੀ ਵੇਅਰ ਕਲੈਕਸ਼ਨ ਆ, ਸਾਨੂੰ ਉਹ ਚਾਹੀਦੀ ਹੈ, ਕੁਛ ਕੁ ਪਾਕਿਸਤਾਨੀ ਲੁੱਕ ਦੇ ਵਿੱਚ ਚਾਹੀਦੀ ਹੈ, ਕੁਛ ਕੁ ਘੱਗਰੇ ਦੇ ਨਾਲ ਕਹਿ ਰਹੇ ਸੀ ਨਾ, ਠੀਕ ਹੈ। ਸੋ ਉੱਦਾਂ ਦੀ ਮੈਂ ਤੁਹਾਨੂੰ ਲਾਸਟ ਦੇ ਵਿੱਚ ਵੀਡੀਓਜ਼ ਦਿਖਾਉਂਗੀ, ਜਿਹੜੇ ਕਿ ਸੂਟ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਉਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ। ਸੋ ਜਿੱਦਾਂ ਦਾ ਵੀ ਤੁਹਾਨੂੰ ਫੈਬਰਿਕ 'ਚ ਕੰਫਰਟੇਬਲ ਹੈ, ਠੀਕ ਹੈ, ਡਿਜ਼ਾਈਨ ਤੁਸੀਂ ਕਿੰਨਾ ਘੱਟ ਵੱਧ ਕਰਵਾਉਣਾ, ਤੁਸੀਂ ਉਹ ਕਰਵਾ ਸਕਦੇ ਹੋ। ਤੇ ਜਦੋਂ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਪੁੱਛੋਗੇ, ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਜੇਕਰ ਤੁਸੀਂ ਦਿਖਾਈ ਗਈ ਵੀਡੀਓ ਦੇ ਵਿੱਚ ਜਿਹੜਾ ਸੇਮ ਫੈਬਰਿਕ ਯੂਜ਼ ਕੀਤਾ ਗਿਆ, ਉਹ ਫੈਬਰਿਕ ਤੇ ਕਰਵਾਉਣੇ ਤਾਂ ਤੁਹਾਨੂੰ ਕੀ ਪ੍ਰਾਈਸ ਵਗੈਰਾ ਰਹਿਣਗੇ, ਅਗਰ ਤੁਸੀਂ ਕਿਸੇ ਹੋਰ ਪ੍ਰਾਈਸ ਤੇ ਕਰਵਾਉਣਾ, ਠੀਕ ਹੈ, ਫੈਬਰਿਕ ਤੇ, ਤਾਂ ਤੁਹਾਨੂੰ ਕੀ ਪ੍ਰਾਈਸ ਰਹਿਣਗੇ। ਠੀਕ ਹੈ ਜੀ। ਔਰ ਮੈਂ ਸਾਰੀਆਂ ਤੁਹਾਡੇ ਨਾਲ ਜਿਹੜੇ ਉਹ ਸੂਟ ਨੇ ਫੁੱਲ ਹੈਵੀ ਨੇ, ਇੱਕ ਪਾਕਿਸਤਾਨੀ ਲੁੱਕ ਦੇ ਵਿੱਚ ਵੀ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਫਰੋਕ ਦੇ ਨਾਲ ਆ ਅਨਾਰਕਲੀ ਦੇ ਜੋ ਇੱਕ ਮਾਡਲ ਦੇ ਵੇਅਰ ਕੀਤਾ ਹੋਇਆ, ਸੋ ਤੁਸੀਂ ਉੱਦਾਂ ਸੇਮ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਬਹੁਤ ਸੋਹਣੇ ਸੂਟ ਨੇ ਜਿਹੜੇ ਉਹ ਬਣ ਕੇ ਰੈਡੀ ਹੁੰਦੇ ਨੇ। ਸੋ ਤੁਸੀਂ ਆਪਣੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਔਰ ਜਿਹੜੇ ਵੀ ਆਪਾਂ ਤੁਹਾਨੂੰ ਕਾਟਨ ਦੇ ਜਾਂ ਕਿਸੇ ਵੀ ਹੋਰ ਪਲੇਨ ਫੈਬਰਿਕ ਦੇ ਸੂਟ ਦਿਖਾਉਣੇ ਹੁੰਦੇ ਆ, ਸੋ ਤੁਸੀਂ ਕਿੱਦਾਂ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਠੀਕ ਹੈ ਜੀ। ਔਰ ਵਾਈਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਡਰੈਸ ਹੈ ਜਿਹੜੀ ਕਸਟਮਾਈਜ਼ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਕਾਟਨ ਦੇ ਸੂਟ ਨੇ ਜਿਹੜੇ ਤੁਸੀਂ ਵਨ ਬਾਈ ਵਨ ਦੇਖ ਹੀ ਰਹੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਇਹਨਾਂ ਦੀ ਕਾਟਨ ਆ, ਪ੍ਰਿੰਟ ਸ਼ਰਟ ਰਹੂਗੀ, ਪਲੇਨ ਸਾਰੇ ਬਾਟਮ ਦੇ ਨਾਲ ਰਹਿਣਗੇ। ਸਾਰਿਆਂ ਦੇ ਵਿੱਚੋਂ ਹੋ ਸਕਦਾ ਵੀ ਇੱਕ ਤੋਂ ਦੋ ਸੂਟ ਜਾਂ ਤਿੰਨ ਸੂਟ ਮੈਚ ਹੋਣ ਆਪਸ 'ਚ, ਬਸ ਕਲਰ ਦਾ ਫਰਕ ਹੋਵੇ।
ਜਿੱਦਾਂ ਇਹ ਵਾਲਾ ਸੂਟ ਹੈਗਾ ਰੈੱਡ ਬਾਟਮ ਦੇ ਨਾਲ ਆ, ਤੁਸੀਂ ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਪ੍ਰੋਪਰ ਕੈਮਰਿਕ ਕਾਟਨ ਇਹਨਾਂ ਦੀ ਰਹਿਣ ਵਾਲੀ ਆ। ਬਹੁਤ ਸੋਹਣੀ ਸੌਫਟ ਕਾਟਨ ਹੁੰਦੀ ਹੈ, ਗਰਮੀਆਂ ਦੇ ਵਿੱਚ ਵੀਅਰ ਕਰਨ ਦੇ ਲਈ ਬਹੁਤ ਸੋਹਣੇ ਸੂਟ ਹੁੰਦੇ ਆ ਇਹ ਵਾਲੇ। ਔਰ ਜਿਹੜੇ ਗਰਮੀਆਂ ਵਾਲੇ ਸੂਟ ਨੇ ਉਹ ਬਿਨਾਂ ਲੈਸਾਂ ਤੋਂ ਤਾਂ ਬਣ ਹੀ ਨਹੀਂ ਸਕਦੇ। ਸੋ ਤੁਸੀਂ ਕਿਸੇ ਤਰ੍ਹਾਂ ਦੀ ਵੀ ਲੇਸ ਲਗਵਾ ਕੇ ਜਾਂ ਔਰਗੈਂਜ਼ਾ ਦਾ ਪੈਚ ਵਗੈਰਾ ਲਗਾ ਕੇ ਆਪਾਂ ਤੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਖੁਦ ਵੀ ਕਰ ਸਕਦੇ ਹੋ। ਜੇਕਰ ਮੇਰੀ ਭੈਣ ਨੇ ਕਿਸੇ ਨੇ ਸਲਾਹ ਲੈਣੀ ਹੋਵੇ ਤੇ ਬਹੁਤ ਸਾਰੀਆਂ ਭੈਣਾਂ ਕਸਟਮਰ ਜਿਹੜੀਆਂ ਮੈਸੇਜ ਕਰਦੀਆਂ ਨੇ ਆਪਾਂ ਨੂੰ WhatsApp ਦੇ ਉੱਪਰ ਕਿ ਅਸੀਂ ਇਹ ਵਾਲਾ ਸੂਟ ਸਟਿਚ ਕਰਨਾ ਜੀ ਔਰ ਕਿੱਦਾਂ ਕਰੀਏ ਇਹਨੂੰ। ਸੋ ਬਹੁਤ ਚੰਗਾ ਲੱਗਦਾ ਜਦੋਂ ਕੋਈ ਆਪਣੇ ਵੀਡੀਓਜ਼ ਦੇਖ ਕੇ, ਆਪਣੀ ਦਿੱਤੀ ਹੋਈ ਸਲਾਹ ਨੂੰ ਫੋਲੋ ਕਰਕੇ ਤੇ ਅੱਗੇ ਹੋਰ ਐਡਵਾਈਸ ਮੰਗਦੇ ਆ, ਹਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਪਿਆਰ ਬਣਾਈ ਰੱਖਿਓ ਆਪਣਾ, ਹਨਾ। ਵੀਡੀਓਜ਼ ਨੂੰ ਅੱਗੇ ਅੱਗੇ ਸ਼ੇਅਰ ਕਰਦੇ ਰਹੋ ਤੇ ਖੁਦ ਵੀ ਪੂਰਾ ਦੇਖਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ। ਕਾਟਨ ਦੇ ਸੂਟ ਨੇ ਇਹ, ਤੁਸੀਂ ਚੈੱਕ ਕਰ ਸਕਦੇ ਹੋ, ਪੀਚ ਕਲਰ ਦੇ ਨਾਲ ਆ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਹੈਗਾ। ਸ਼ਰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਣ ਕੇ ਰੈਡੀ ਹੋਈ ਆ। ਬਹੁਤ ਸੋਹਣੇ ਪ੍ਰਿੰਟਸ ਅਵੇਲੇਬਲ ਨੇ। ਇਹ ਸਾਰੇ ਆਪਾਂ ਦੁਬਾਰੇ ਰੀਸਟਾਕ ਕੀਤੇ ਨੇ। ਪਹਿਲਾਂ ਆਪਣੇ ਕੋਲ ਇਹ ਸਟਾਕ ਇੱਕ ਵਾਰ ਕਲੀਅਰ ਹੋ ਗਿਆ ਸੀਗਾ। ਤੁਹਾਡੇ ਸਾਥ ਦੇ ਨਾਲ ਆਪਣਾ ਜਿੰਨਾ ਵੀ ਸਟਾਕ ਆਪਾਂ ਤੁਹਾਨੂੰ ਦਿਖਾਉਂਦੇ ਆ, ਵੀਡੀਓਜ਼ ਦੇ ਵਿੱਚ ਦਿਖਾਉਂਦੇ ਆ, ਠੀਕ ਹੈ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੇ ਤੁਹਾਡੀ ਸਪੋਰਟ ਦੇ ਨਾਲ ਜਲਦੀ ਹੀ ਕਲੀਅਰ ਹੋ ਜਾਂਦਾ, ਜਲਦੀ ਹੀ ਸੂਟ ਨੇ ਜਿਹੜੇ ਸੋਲਡ ਆਊਟ ਹੋ ਜਾਂਦੇ ਨੇ। ਸੋ ਕਈ ਵਾਰ ਜੇਕਰ ਕਿਸੇ ਦਾ ਸੂਟ ਰਹਿ ਵੀ ਜਾਂਦਾ, ਪੈਂਡਿੰਗ ਹੋ ਜਾਂਦਾ, ਤਾਂ ਉਹ ਇਸ ਕਰਕੇ ਰਹਿ ਜਾਂਦਾ ਕਿਉਂਕਿ ਕਈ ਵਾਰ ਕਿਸੇ ਕਸਟਮਰ ਦੀ ਤੁਹਾਡੇ ਤੋਂ ਪਹਿਲਾਂ ਜਿਹੜੀ ਹੈ ਪੇਮੈਂਟ ਆ ਉਹ ਕਲੀਅਰ ਹੋ ਜਾਂਦੀ ਹੈ। ਸੋ ਸਾਰੇ ਜਣੇ ਪਲੀਜ਼ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਜੇਕਰ ਇਹ ਸੂਟ ਇਹਨਾਂ ਚੋਂ ਵੀ ਕੋਈ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਕਿ ਤੁਸੀਂ ਇਦਾਂ ਦੀ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਸ਼ਰਟ ਦੇ ਉੱਪਰ ਕੋਈ ਬਾਟਮ ਨਾਲ ਦਾ, ਬਾਟਮ ਦੇ ਕਲਰ ਦਾ, ਬਾਟਮ ਦੇ ਸ਼ੇਡ ਦਾ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨੀ ਜਾਂ ਹੈਂਡ, ਤਾਂ ਉਹ ਤੁਸੀਂ ਕਰਵਾ ਸਕਦੇ ਹੋ। ਥਰੈਡ ਵਰਕ ਕੋਈ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਸੋ ਜਿਹੜਾ ਆਪਾਂ ਇੱਕ ਸਰਦੀਆਂ ਦੇ ਵਿੱਚ ਵਿਸਕੋਸ ਜਾਰਜਟ ਦਾ ਸੂਟ ਬਲੈਕ ਡਿਜੀਟਲ ਪ੍ਰਿੰਟ ਵਾਲਾ ਸੂਟ ਰੈਡੀ ਕੀਤਾ ਸੀਗਾ, ਸੂਟ ਤੁਹਾਨੂੰ ਦਿਖਾਇਆ ਸੀ, ਉਹਦੇ ਵਿੱਚ ਇੰਨੇ ਜ਼ਿਆਦਾ ਸੂਟ ਕਸਟਮਾਈਜ਼ ਹੋਏ ਨੇ। ਪਹਿਲਾਂ ਤਾਂ ਪਲੇਨ ਬਹੁਤ ਜ਼ਿਆਦਾ ਕਸਟਮਾਈਜ਼ ਹੋਏ ਸੀਗੇ, ਜਿੱਦਾਂ ਸਿਰਫ ਪ੍ਰਿੰਟ ਦੇ ਨਾਲ, ਉਸ ਤੋਂ ਬਾਅਦ ਮਿਰਰ ਵਰਕ ਦੇ ਨਾਲ ਉਹ ਬਹੁਤ ਜ਼ਿਆਦਾ ਕਸਟਮਾਈਜ਼ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਪਣਾ ਸਭ ਤੋਂ ਜ਼ਿਆਦਾ ਸੋਲਡ ਆਊਟ ਸੂਟ ਸੀਗਾ ਉਹ ਤੇ ਬਹੁਤ ਜ਼ਿਆਦਾ ਜਿਹੜੀ ਉਹਦੀ ਸੀਗੀ ਆਪਣੇ ਤੋਂ ਰੀਸਟਾਕ ਹੋਈ ਸੀ ਬਹੁਤ ਵਾਰੀ ਤੇ ਬਹੁਤ ਜ਼ਿਆਦਾ ਪਿਆਰ ਮਿਲਿਆ ਉਸ ਸੂਟ ਨੂੰ। ਸੋ ਸਾਰੇ ਜਣੇ ਇੱਦਾਂ ਹੀ ਸਾਰੇ ਸੂਟਸ ਨੂੰ ਪਿਆਰ ਦਿਆ ਕਰੋ ਤੇ ਜਿਨ੍ਹਾਂ ਨੇ ਵੀ ਆਰਡਰ ਦੇਣੇ ਹੁੰਦੇ ਆ, ਪਲੀਜ਼ ਵੀਡੀਓ ਨੂੰ ਦੇਖਣ ਤੋਂ ਬਾਅਦ ਪੰਜ ਦਸ ਮਿੰਟ 'ਚ ਡਿਸਾਈਡ ਕਰਕੇ ਤੁਸੀਂ ਉਦੋਂ ਹੀ ਆਪਣਾ ਆਰਡਰ ਦਿਆ ਕਰੋ, ਕਿਉਂਕਿ ਕਈ ਵਾਰ ਤੁਹਾਡੇ ਤੋਂ ਜਦੋਂ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਪਹਿਲਾਂ ਕੋਈ ਸੂਟ ਆਰਡਰ ਕਰ ਦਿੰਦਾ ਜਾਂ ਕਸਟਮਾਈਜ਼, ਮਤਲਬ ਕਿ ਕਸਟਮਰ ਪੇਮੈਂਟ ਪਹਿਲਾਂ ਕਲੀਅਰ ਕਰ ਦਿੰਦਾ, ਤਾਂ ਉਹ ਸੂਟ ਉਹਨਾਂ ਲਈ ਪੈਕ ਹੋ ਜਾਂਦਾ ਤੇ ਤੁਸੀਂ ਰਹਿ ਜਾਂਦੇ ਹੋ।
ਠੀਕ ਹੈ। ਸੋ ਕਈ ਵਾਰ ਇੱਕ ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਰੋ, ਕਈ ਵਾਰ ਤੁਸੀਂ ਕੋਈ ਪੁਰਾਣੀ ਵੀਡੀਓ ਦੇਖਦੇ ਹੋ ਹਨਾ, ਜਿਹੜੀ ਵੀ ਤੁਹਾਡੇ ਕੋਲ ਅੱਗੇ ਆ ਗਈ, ਤੁਸੀਂ ਉਹ ਵੀਡੀਓ ਦੇਖੀ ਤੇ ਉਸ ਤੋਂ ਬਾਅਦ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ ਭੇਜਿਆ ਕਿ ਇਹ ਵਾਲਾ ਸੂਟ ਅਵੇਲੇਬਲ ਹੈਗਾ, ਕਈ ਵਾਰ ਉਹ ਰੀਸਟਾਕ ਹੋ ਚੁੱਕੇ ਹੁੰਦੇ ਨੇ। ਇਹ ਸੀ ਜੀ ਆਪਣੇ ਕਾਟਨ ਦੇ ਸੂਟ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਹੈਂਡ ਵਰਕ ਦੇ ਸੂਟ। ਇਹ ਸੂਟ ਤੁਸੀਂ ਦੇਖ ਰਹੇ ਹੋ ਜਿੱਦਾਂ ਇੱਕ ਮਾਡਲ ਦੇ ਪਾਇਆ ਹੋਇਆ, ਮੈਂ ਇਹਨਾਂ ਦਾ ਨਾਮ ਭੁੱਲ ਗਈ, ਪਤਾ ਨਹੀਂ ਕੀ ਨਾਮ ਹੈ ਇਹਨਾਂ ਦਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕੰਟਰਾਸਟ ਵਾਈਜ਼ ਆਲਰੇਡੀ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੋਇਆ। ਇਹਨੂੰ ਤੁਸੀਂ, ਮੈਂ ਤੁਹਾਨੂੰ ਆਪਸ਼ਨ ਦਿੰਦੀ ਹਾਂ, ਜਾਰਜਟ ਦੇ ਉੱਪਰ ਵੀ ਕਰਵਾ ਸਕਦੇ ਹੋ, ਨੈਚੁਰਲ ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ ਔਰ ਸਾਰੀ ਫਰੋਕ ਦੇ ਘੇਰੇ ਤੇ ਬਣਿਆ ਹੋਇਆ, ਠੀਕ ਹੈ ਜੀ, ਅਨਾਰਕਲੀ ਦੇ ਘੇਰੇ ਤੇ ਬਣਿਆ ਹੋਇਆ। ਇਹਨੂੰ ਤੁਸੀਂ ਆਰੀ ਵਰਕ ਦੇ ਵਿੱਚ ਕਰਵਾ ਸਕਦੇ ਹੋ, ਜ਼ਰੀ ਥ੍ਰੈਡ ਦੇ ਨਾਲ ਜ਼ਰੀ ਵਰਕ ਕਰਵਾ ਸਕਦੇ ਹੋ। ਜੇਕਰ ਤੁਸੀਂ ਹੈਂਡ ਵਰਕ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਵੈਸੇ ਤਾਂ ਕੋਸਟਲੀ ਚਲਾ ਜਾਏਗਾ ਬਹੁਤ ਜ਼ਿਆਦਾ, ਬਾਕੀ ਤੁਹਾਡੀ ਆਪਣੀ ਡਿਮਾਂਡ ਹੈ, ਜਿੱਦਾਂ ਤੁਸੀਂ ਆਪਾਂ ਨੂੰ ਕਹੋਗੇ ਆਪਾਂ ਤੁਹਾਨੂੰ ਉੱਦਾਂ ਰੈਡੀ ਕਰਕੇ ਦੇਵਾਂਗੇ। ਕੰਟਰਾਸਟ ਵਾਈਜ਼ ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ, ਦੁਪੱਟਾ ਤੁਹਾਨੂੰ ਆਪਾਂ ਸੇਮ ਰੈਡੀ ਕਰਕੇ ਦੇਵਾਂਗੇ। ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ। ਨੈਕਸਟ ਇਹ ਵਾਲਾ ਸੂਟ ਹੈ ਜੀ, ਨੈਚੁਰਲ ਪਿਓਰ ਕਰੇਪ ਦੀ ਆਫ ਵਾਈਟ ਕਲਰ ਦੀ ਆਪਾਂ ਬਾਟਮ ਰੱਖੀ ਆ। ਪੂਰਾ ਜਿਹੜਾ ਪਾਕਿਸਤਾਨੀ ਲੁੱਕ ਦਾ ਸੂਟ ਹੈ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਗਲਾਸ ਸ਼ਿਮਰ ਦਾ ਤੇ ਸ਼ਿਮਰ ਦਾ ਹੀ ਸ਼ਰਟ ਰਹਿਣ ਵਾਲਾ ਹੈ, ਠੀਕ ਹੈ। ਅਨਾਰਕਲੀ ਇਸ ਦੀ ਨਾਲ ਵੀ ਬਣੀ ਹੋਈ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ ਆਰਟੀਕਲ, ਇਹਦੇ ਨਾਲ ਆਪਾਂ ਸਿਰਫ ਔਰ ਸਿਰਫ ਦੁਪੱਟਾ ਰੈਡੀ ਕੀਤਾ ਹੈ ਮਸ਼ਲੀਨ ਦਾ, ਪਿਓਰ ਮਸ਼ਲੀਨ ਦਾ ਜਿਹੜਾ ਸਟੱਫ ਰਹਿਣ ਵਾਲਾ ਸੂਟ ਦਾ, ਠੀਕ ਹੈ। ਲੌਂਗ ਘੱਗਰਾ ਬਣਿਆ ਹੋਇਆ ਬਲਾਊਜ਼ ਦੇ ਨਾਲ, ਪ੍ਰੋਪਰ ਦੁਪੱਟਾ ਜਿਹੜਾ ਸ਼ਿਮਰ ਦਾ ਆਪਾਂ ਅਟੈਚ ਕੀਤਾ। ਉਸ ਤੋਂ ਬਾਅਦ ਤੁਸੀਂ ਇਹ ਵਾਲਾ ਆਰਟੀਕਲ ਚੈੱਕ ਕਰਦੇ ਹੋ, ਚੈੱਕ ਕਰ ਸਕਦੇ ਹੋ, ਸ਼ਿਮਰ ਦੇ ਨਾਲ ਬਹੁਤ ਸੋਹਣੀ ਸ਼ਰਟ ਬਣੀ ਹੋਈ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਇਹਨਾਂ ਨੂੰ ਤੁਸੀਂ ਮਸ਼ੀਨੀ ਆਰੀ ਦੇ ਵਿੱਚ ਵੀ ਕਰਵਾ ਸਕਦੇ ਹੋ ਔਰ ਪੂਰਾ ਜੇਕਰ ਤੁਸੀਂ ਥ੍ਰੈਡ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇੱਕ ਆਪਾਂ ਫਾਰਸੀ ਸਲਵਾਰ ਦੇ ਨਾਲ ਇਹ ਵਾਲਾ ਸੂਟ ਰੈਡੀ ਕੀਤਾ, ਫਾਰਸੀ ਸਲਵਾਰ ਜਿਹੜੀ ਉਹ ਵਰਕ ਦੇ ਨਾਲ ਲੈ ਕੇ ਆਏ ਆ। ਜਾਰਜਟ ਦੇ ਉੱਪਰ ਸੂਟ ਰੈਡੀ ਹੋਇਆ ਹੈ, ਮਸ਼ੀਨੀ ਵਰਕ ਹੈ, ਤੁਸੀਂ ਕੰਟਰਾਸਟ ਵਾਈਜ਼ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਡਿਜ਼ਾਈਨ ਹੈ। ਸੋ ਜਿਨ੍ਹਾਂ ਨੇ ਵੀ ਇਹ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ, ਕਿਸੇ ਵੀ ਕਲਰ ਦੇ ਉੱਪਰ ਕਰਵਾਉਣਾ, ਉਸ ਹਿਸਾਬ ਨਾਲ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਇਹ ਵਾਲੀ ਹੈ ਅਨਾਰਕਲੀ, ਤੁਸੀਂ ਸੇਮ ਇੱਦਾਂ ਰੈਡੀ ਕਰਵਾ ਸਕਦੇ ਹੋ। ਇਹ ਮਜੈਂਟਾ ਕਲਰ ਦੇ ਉੱਪਰ ਹੋਈ ਹੋਈ ਆ, ਇਹ ਵੀ ਇੱਕ ਮਾਡਲ ਨੇ ਵੇਅਰ ਕੀਤੀ ਹੋਈ ਆ। ਇੱਕ ਆਪਣੇ ਕੋਲ ਜਿਹੜਾ ਬਹੁਤ ਸਾਰੀਆਂ ਭੈਣਾਂ ਦੀ ਬਹੁਤ ਟਾਈਮ ਤੋਂ ਡਿਮਾਂਡ ਸੀਗੀ ਕਿ ਪੇਂਟ ਜਿਹੜਾ ਹੈਂਡ ਵਰਕ ਦੇ ਨਾਲ ਹੁੰਦਾ, ਯਾਨੀ ਕਿ ਵਿਦ ਹੈਂਡ ਵਰਕ, ਉਹ ਸਾਨੂੰ ਦਿਖਾਓ। ਤੁਸੀਂ ਚੈੱਕ ਕਰ ਸਕਦੇ ਹੋ ਘੱਗਰਾ ਜਿਹੜਾ ਉਹ ਆਪਾਂ ਵਿਦ ਹੈਂਡ ਵਰਕ ਔਰ ਪੇਂਟ ਦੇ ਨਾਲ ਰੈਡੀ ਕੀਤਾ। ਦੁਪੱਟਾ ਤੁਸੀਂ ਔਰਗੈਂਜ਼ਾ ਦਾ ਚੈੱਕ ਕਰ ਹੀ ਸਕਦੇ ਹੋ ਤੇ ਉਸ ਤੋਂ ਬਾਅਦ ਔਰਗੈਂਜ਼ਾ ਦੀ ਹੀ ਆਪਾਂ ਸ਼ਰਟ ਟਾਈਪ ਕੀਤੀ ਹੈ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਆਪਣੇ ਦੁਬਾਰਾ ਆਪਣੇ ਬੁਟੀਕ ਤੇ ਰੈਡੀ ਕੀਤੇ ਗਏ ਸੂਟ ਨੇ। ਸੋ ਜਿਹੜਾ ਵੀ ਤੁਸੀਂ ਇਹਨਾਂ ਚੋਂ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਇੱਕ ਤਰ੍ਹਾਂ ਦੇ ਮੈਂ ਜੇ ਤੁਹਾਨੂੰ ਦੱਸ ਦਿਆਂ, ਕਹਿ ਦਿਆਂ ਵੀ ਇਹ ਸਾਰੇ ਬ੍ਰਾਈਡਲ ਸੂਟ ਨੇਗੇ। ਜਿੱਦਾਂ ਤੁਸੀਂ ਬ੍ਰਾਈਡਲਸ ਨੇ ਜਿਹੜੀਆਂ ਮੇਰੀਆਂ ਭੈਣਾਂ ਜਿਨ੍ਹਾਂ ਦੀ ਮੈਰਿਜ ਹੋਣ ਵਾਲੀ ਆ, ਉਹ ਆਪਣੇ ਤੋਂ ਇੱਦਾਂ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਤੁਸੀਂ ਘੱਗਰਾ ਚੈੱਕ ਕਰ ਸਕਦੇ ਹੋ, ਪ੍ਰੋਪਰ ਹੈਂਡ ਵਰਕ ਦੇ ਵਿੱਚ ਹੋਇਆ ਹੋਇਆ, ਦਬਕਾ, ਸੀਕੁਐਂਸ ਹਨਾ, ਸਾਰਾ ਕੁਝ ਆਪਾਂ ਚੇਨ ਜਿਹੜੀ ਵਗੈਰਾ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਤੁਸੀਂ ਘੱਗਰੇ ਦੀ ਲੈਂਥ ਹੈ ਤੇ ਹੈਵੀ ਲੁੱਕ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ।
ਔਰ ਥ੍ਰੈਡ ਦਾ ਵਰਕ ਯੂਜ਼ ਥ੍ਰੈਡ ਯੂਜ਼ ਕੀਤਾ ਗਿਆ ਇਸ ਦੇ ਵਿੱਚ। ਬਹੁਤ ਸੋਹਣੀ ਲੁੱਕ ਕ੍ਰੀਏਟ ਹੁੰਦੀ ਆ। ਸੋ ਤੁਸੀਂ ਵੀ ਇਦਾਂ ਦੇ ਆਪਣੇ ਤੋਂ ਇਕੱਲੇ ਸਿੰਗਲ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ ਤੇ ਫੁੱਲ ਸੂਟ ਵੀ ਰੈਡੀ ਕਰਵਾ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇੱਕ ਇਹ ਵਾਲਾ ਜੀ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈ ਜਿਹੜੀ ਬਣ ਕੇ ਰੈਡੀ ਹੋਈ ਹੈ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ ਇਸ ਦਾ। ਪ੍ਰੋਪਰ ਸ਼ਰਟ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਕੇ ਰੈਡੀ ਹੋਈ ਆ। ਸੋ ਜਿਨ੍ਹਾਂ ਨੇ ਵੀ ਕਸਟਮਾਈਜ਼ ਕਰਵਾਉਣੇ ਆ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਇੱਕ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਹੁਣੇ ਹੁਣੇ ਰੈਡੀ ਹੋ ਕੇ ਆਇਆ ਸੀਗਾ, ਵਿਦਆਊਟ ਸਟਿਚਿੰਗ ਹੈ। ਇਹ ਕਿਸੇ ਨੇ ਆਪਾਂ ਨੂੰ ਪ੍ਰੋਪਰ ਸੂਟ ਦਾ ਨਾਪ ਭੇਜਿਆ ਸੀ ਸਟਿਚਿੰਗ ਕਰਨ, ਮਤਲਬ ਕਿ ਵੀ ਇਹ ਇਦਾਂ ਹੀ ਸਟਿਚ ਹੋਊਗਾ, ਕਿਉਂਕਿ ਉੱਪਰੋਂ ਆਪਾਂ ਇਹਦੀ ਪੂਰੀ ਫਿਟਿੰਗ ਰੱਖੀ ਹੈ ਨਾ ਸੂਟ ਦੀ। ਇਹ ਇਦਾਂ ਹੀ ਡਿਜ਼ਾਈਨ ਹੋਇਆ ਅੱਡੇ ਦੇ ਉੱਪਰ ਲਗਾ ਕੇ, ਪ੍ਰੋਪਰ ਹੈਂਡ ਵਰਕ ਦੇ ਨਾਲ ਸੂਟ ਜਿਹੜਾ ਰੈਡੀ ਹੋਇਆ। ਨੈਚੁਰਲ ਪਿਓਰ ਕਰੇਪ ਦਾ ਸੂਟ ਹੈ। ਇਹ ਤੁਸੀਂ ਵੈਲਵਟ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਹੋਰ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋ, ਜਿਹੜਾ ਤੁਹਾਨੂੰ ਕੰਫਰਟੇਬਲ ਹੈ, ਜਿਹਦੇ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸੇਮ ਪੇਂਟ ਦੇ ਵਿੱਚ ਵਿਦ ਹੈਂਡ ਵਰਕ ਇਹ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਾ ਕਿੰਨਾ ਹੈਵੀ ਬਣ ਕੇ ਰੈਡੀ ਹੋਇਆ। Sea green colour, off white colour, contrast wise ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਹੈਵੀ ਜਿਹੜੇ ਸੂਟ ਬਣ ਕੇ ਰੈਡੀ ਹੁੰਦੇ ਆ। ਨੈਕਸਟ ਤੁਹਾਨੂੰ ਇੱਕ ਇਹ ਵਾਲਾ ਮਸ਼ੀਨੀ ਮਸ਼ੀਨ ਡਿਜ਼ਾਈਨ ਆ ਜਿਹੜਾ, ਇਹ ਸੈਂਟਰ ਪੈਨਲ ਬਣੇ ਹੋਇਆ ਇਸ ਮਸ਼ੀਨ ਵਰਕ ਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋ ਰਿਹਾ। ਸੋ ਤੁਸੀਂ ਵੀ ਬਾਜੂ ਨੇ ਚੈੱਕ ਕਰ ਸਕਦੇ ਹੋ, ਬਾਟਮ ਤੇ ਵੀ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਇੱਕ ਇਹ ਵਾਲਾ ਮਿਰਰ ਵਰਕ ਹੈ ਜੀ, ਜਿਹੜਾ ਵੀ ਨੈਕ ਦੇ ਨਾਲ ਤੇ ਉਸਦੇ ਇੱਧਰ ਸਾਈਡਾਂ ਤੇ ਫਲਾਵਰ ਬਣੇ ਹੋਏ ਨੇ। ਬਾਜੂ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਇੱਦਾਂ ਹੀ ਇਸ ਦਾ ਪਲਾਜ਼ੋ ਜਾਂ ਬਾਟਮ ਬਣੇਗੀ। ਜਿੱਦਾਂ ਜੇਕਰ ਤੁਸੀਂ ਬਾਟਮ ਕਰਵਾਉਣੀ ਹੈ, ਤੁਸੀਂ ਕੱਟ ਜਿਹੜਾ ਬਾਟਮ ਵਾਲਾ ਸਕਿਪ ਕਰ ਸਕਦੇ ਹੋ। ਜੇ ਤੁਸੀਂ ਪਲਾਜ਼ੋ ਕਰਵਾਉਣਾ ਤਾਂ ਤੁਸੀਂ ਕੱਟ ਜਿਹੜਾ ਲਗਵਾ ਸਕਦੇ ਹੋ, ਜਿੱਦਾਂ ਸੇਮ ਡਿਜ਼ਾਈਨ ਦੇ ਵਿੱਚ ਹੈ। ਬਹੁਤ ਸੋਹਣਾ ਸੂਟ ਜਿਹੜਾ ਔਰਗੈਂਜ਼ਾ ਦੇ ਉੱਪਰ ਰੈਡੀ ਹੋ ਰਿਹਾ। ਬ੍ਰਾਈਡਲ ਲਹਿੰਗਾ ਤੁਸੀਂ ਚੈੱਕ ਕਰ ਸਕਦੇ ਹੋ। ਬ੍ਰਾਈਡਲ ਲਹਿੰਗਾ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਡਰਗੋਜੀ ਦੇ ਵਿੱਚ ਵੀ ਕਰਵਾ ਸਕਦੇ ਹੋ, ਪ੍ਰੋਪਰ ਹੈਂਡ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ। ਜੇਕਰ ਮੇਰੀ ਕਿਸੇ ਭੈਣ ਨੇ ਹਾਰ ਆਰੀ ਦੇ ਵਿੱਚ ਕਰਵਾਉਣਾ ਤਾਂ ਆਰੀ ਦੇ ਵਿੱਚ ਵੀ ਕਰਵਾ ਸਕਦੇ ਹੋ, ਮਸ਼ੀਨੀ ਵੀ ਕਰਵਾ ਸਕਦੇ ਹੋ, ਠੀਕ ਹੈ। ਵੈਸੇ ਹੈਂਡ ਵਰਕ ਦੇ ਵਿੱਚ ਹੀ ਸੋਹਣਾ ਲੱਗਦਾ ਬ੍ਰਾਈਡਲ ਲਹਿੰਗਾ, ਡਰਗੋਜੀ ਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ। ਜਿੱਦਾਂ ਤੁਸੀਂ ਇਹ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਬਣ ਕੇ ਰੈਡੀ ਹੋਇਆ। ਸੋ ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋ। ਇੱਕ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਜਿਹੜਾ ਅਵੇਲੇਬਲ ਹੈਗਾ, ਸੋ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਪਾਕਿਸਤਾਨੀ ਲੁੱਕ ਦੇ ਵਿੱਚ ਜਿਹੜਾ ਸੂਟ ਆ ਉਹ ਬਣ ਕੇ ਰੈਡੀ ਹੋਇਆ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ, ਮਸ਼ੀਨ ਵਰਕ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ। ਔਰ ਇੱਕ ਆਪਣੇ ਕੋਲ ਇਹ ਵਾਲਾ ਆਰਟੀਕਲ ਜਿਹੜਾ, ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਸਾਰੇ ਮੈਂ ਤੁਹਾਨੂੰ ਸਿੰਗਲ ਸੂਟ ਡਿਜ਼ਾਈਨ ਵਾਸਤੇ ਦਿਖਾ ਰਹੀ ਹਾਂ, ਹੋਣਗੇ ਤੁਹਾਡੇ ਆਰਡਰ ਤੇ ਹੀ ਰੈਡੀ, ਠੀਕ ਹੈ ਜੀ, ਕਿਉਂਕਿ ਤੁਸੀਂ ਕਲਰ ਵੀ ਕਸਟਮਾਈਜ਼ ਕਰਵਾਓਗੇ ਤੇ ਵਰਕ ਵੀ ਤੁਸੀਂ ਹੋ ਸਕਦਾ ਵੀ ਸਕਿਪ ਕਰਵਾਓ ਜਾਂ ਸੇਮ ਕਰਵਾਓ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸੂਟ ਵੀਡੀਓ ਵਧੀਆ ਲੱਗੀ ਹੋਣੀ, ਠੀਕ ਹੈ। ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਡੀ ਐਮ ਕਰ ਸਕਦੇ ਹੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਐਂਡ ਤੱਕ ਸਾਰੇ ਜਣੇ ਵੀਡੀਓ ਨੂੰ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।